ਆ ਨਾ ਹੁਣ ਕਾਹਲੀ ਨਾ ਕਰਿਓ ਕਿ ਯਾਰ ਮੈਂ ਕੱਲ ਨੂੰ ਇਹ ਸੇਵਾ ਲੈ ਜਾਂ, ਮੈਂ ਪਰਸੋਂ ਨੂੰ ਇਹ ਸੇਵਾ ਲੈ ਜਾਂ। ਅਸੀਂ ਇੱਕ ਘਰ 'ਚ ਮਤਲਬ ਬੈਠੇ ਸੀ, ਉਹਨਾਂ ਨੇ ਸਿੰਘ ਸਾਹਿਬ ਨੇ ਸਾਨੂੰ ਦੱਸਿਆ, ਕਹਿੰਦੇ ਵੀ 2023 ਦੇ ਵਿੱਚ 60 ਦਿਨ ਬਾਅਦ ਸਾਡਾ ਵਿਹੜਾ ਸੁੱਕਿਆ ਸੀ। ਸੋ ਇਸ ਵਾਰ ਪਾਣੀ ਉਦੋਂ ਜ਼ਿਆਦਾ ਹੈ, ਤਾਂ ਇਹ ਕੋਈ ਇੱਕ ਦਿਨ ਦਾ ਨਹੀਂ, ਇਹ 2 ਮਹੀਨੇ, 2.5 ਮਹੀਨੇ, 3 ਮਹੀਨੇ, ਪਤਾ ਨਹੀਂ। ਹੁਣ ਪਾਣੀ ਅਜੇ ਦੇਖੋ ਮਾਧੋਪੁਰ ਟੁੱਟ ਗਿਆ, ਹੁਣ ਪਾਣੀ ਨਹੀਂ ਰੁਕਣਾ ਹੈਗਾ, ਹੁਣ ਤਾਂ ਉਹਨੇ ਖਾਲੀ ਹੋ ਕੇ ਰੁਕਣਾ। ਸੋ ਇਹ ਲੰਬਾ ਹੈ। ਹੁਣ ਮੰਨ ਕੇ ਚਲੋ ਇੱਥੇ ਸਭ ਤੋਂ ਵੱਡੀ ਸੇਵਾ ਜਿਹੜੀ ਹੈਗੀ ਹੈ ਕਿ ਜਦੋਂ ਪਾਣੀ ਸੁੱਕ ਗਿਆ, ਕਿਤੇ ਰੇਤ ਹੈ, ਜ਼ਮੀਨਾਂ ਪੱਧਰ ਕਰਨੀਆਂ, ਅਗਲੀ ਬਿਜਾਈ ਕਰਾਉਣੀ, ਕਿਉਂਕਿ ਸਰਕਾਰਾਂ ਤੇ ਕੋਈ ਆਸ ਨਹੀਂ ਹੈਗੀ, ਇੱਕ ਲੰਬਾ ਚੱਲਣਾ ਹੈ। ਇਹਦੇ 'ਚ ਨਾ ਉਸੇ ਅਕੋਰਡਿੰਗ ਆਪਣੀ ਵਿਉਂਤਬੰਦੀ ਕਰੋ, ਆਪਸ 'ਚ ਰਲ ਮਿਲ ਕੇ ਜਿਹੜਾ ਹੈਗਾ ਕੋਈ ਅੱਜ ਸੇਵਾ ਕਰ ਰਿਹਾ, ਕੋਈ ਮਹੀਨੇ ਤੱਕ ਕਰੇ, ਕੋਈ 20 ਦਿਨ ਤੱਕ ਕਰੇ, ਕੋਈ 2 ਮਹੀਨੇ ਤੱਕ ਕਰੇ, ਤਾਂ ਉਹਨਾਂ ਕੁ ਆਪਣਾ ਜਿਹੜਾ ਹੈਗਾ ਸੇਵਿੰਗ ਰੱਖੋ।
ਤੇ ਸੰਸਥਾ ਦੇ ਨਾਲ ਰਲ ਕੇ, ਸੰਸਥਾਵਾਂ ਹੋਰ ਵੀ ਨੇ, ਉਹਨਾਂ ਨਾਲ ਰਲ ਕੇ ਇਸ ਸੇਵਾ ਦੇ ਵਿੱਚ ਆਪਾਂ ਇਨਸਾਨੀਅਤ
ਦੀ ਜੇ ਗੱਲ ਕਰੀਏ, ਕੋਈ ਸਾਨੂੰ ਵੀ ਫੋਨ ਕਾਲਸ ਆਉਂਦੀਆਂ ਨੇ, ਇਹੀ ਗੱਲ ਹੁੰਦੀ ਹੈ ਕਿ ਬਾਈ ਕੀ ਲਿਆਈਏ, ਬਾਈ ਕਿੱਥੇ ਜਾਈਏ, ਬਾਈ ਕਿੱਥੇ ਸਹੀ ਸਾਡੀ ਸੇਵਾ ਪਹੁੰਚੂਗੀ, ਕਿਹੜੀ ਕਿਹੜੀ ਚੀਜ਼ਾਂ ਦੀ ਹਾਲ ਦੀ ਘੜੀ ਜ਼ਰੂਰਤ ਹੈ।
ਹੁਣ ਬਈ ਸਭ ਤੋਂ ਵੱਡੀ ਜ਼ਿਆਦਾ ਜ਼ਰੂਰਤ ਕਿਸ਼ਤੀਆਂ ਦੀ, ਸੇਵਾਦਾਰਾਂ ਦੀ, ਤਰਪਾਲਾਂ ਦੀ ਤੇ ਜਿਹੜੇ ਘਰਾਂ ਤੱਕ ਜਾ ਕੇ ਉਹ ਚੀਜ਼ਾਂ ਪਹੁੰਚਾਈਆਂ ਨੇ, ਇਹ ਚੀਜ਼ਾਂ ਦੀ ਜ਼ਿਆਦਾ ਜ਼ਰੂਰਤ ਆ।
ਕਲਗੀਧਰ ਟਰਸਟ ਬੜੂ ਸਾਹਿਬ ਤੋਂ ਵੀ ਮੇਰੇ ਨਾਲ ਨੇ ਬਾਈ ਹਰਿੰਦਰ ਹੋਰੀ, ਬਾਬਾ ਜੀ ਮੇਰੇ ਨਾਲ ਨੇ। ਲੰਬੇ ਸਮੇਂ ਤੋਂ ਬਾਈ ਇੱਥੇ ਤੁਸੀਂ ਸੇਵਾ ਕਰ ਰਹੇ ਹੋ, ਕੈਸਾ ਅੰਦਰ ਲੋਕਾਂ ਦਾ ਦਰਦ ਜਿਹੜਾ ਉਹ ਵੇਖਿਆ, ਮਤਲਬ ਹਾਲੇ ਵੀ ਜਿਵੇਂ ਬਾਈ ਹਰਫ ਨੇ ਗੱਲ ਕਰੀ ਹੈ ਵੀ ਹਾਲੇ ਵੀ ਘਰ ਛੱਡਣ ਦੇ ਲਈ ਲੋਕ ਤਿਆਰ ਨਹੀਂ।
ਬਈ ਅਸੀਂ ਜਿੱਦਾਂ ਪਹਿਲਾਂ ਸਾਰੀਆਂ ਗੱਲਾਂ ਕੀ ਹਾਲਾਤ ਨੇ ਲੋਕਾਂ ਦੇ ਉਹ ਤਾਂ ਦੱਸ ਚੁੱਕੇ ਹਾਂ ਕਿ ਨਾ ਜਦੋਂ ਨਾ ਅੱਖਾਂ 'ਚ ਹੰਝੂ ਹੁੰਦੇ ਨੇ, ਚਿਹਰੇ ਤੇ ਹੰਝੂਆਂ ਨਾਲ ਵੀ ਮੁਸਕਾਨ ਆ ਜਾਂਦੀ ਹੈ, ਮੁਸਕਾਨ ਦੇ ਨਾਲ ਕਹਿੰਦੇ ਨੇ ਅੱਜ ਚਾਹ ਪੀ ਕੇ ਜਾਓ। ਤੇ ਨਾ ਹੋਰ ਜਾਣੀ ਜਦੋਂ ਨਾ ਘਰ ਇੱਕ ਬਜ਼ੁਰਗ ਨੇ, ਉਹਨਾਂ ਦੇ ਹੈ ਨਹੀਂ ਕੋਈ ਵੀ, ਮਤਲਬ ਬੱਚਾ ਨਹੀਂ ਹੈਗਾ ਉਹਨਾਂ ਦੇ, ਵਾਈਫ ਨਹੀਂ ਹੈਗੇ, ਉਹਨਾਂ ਦਾ ਡੰਗਰਾਂ ਵਾਲਾ ਬਰਾਂਡਾ ਗਿਰ ਗਿਆ ਤੇ ਨਾ ਬਜ਼ੁਰਗ ਇਕੱਲੇ ਖੜੇ ਤੇ ਹੱਥ 'ਚ ਖੁੰਡੀ ਆ, ਹੱਥ ਹਿੱਲ ਰਿਹਾ ਸੀ ਹਨਾ, ਚਾਰੇ ਪਾਸੇ ਤੋਂ ਘਰ ਹੈ ਜਿਹੜਾ ਪਾਣੀ ਨਾਲ ਹੋਇਆ ਹੋਇਆ, ਪਸ਼ੂ ਤੱਕ ਮਰ ਗਿਆ ਉਹਨਾਂ ਦਾ ਇੱਕ ਪਸ਼ੂ ਹਨਾ। ਸੋ ਇਦਾਂ ਦੇ ਲੋਕ ਨੇ ਭਰਾ ਬੜੇ, ਜਾਣੀ ਹਾਲਾਤ ਤਾਂ ਮੈਂ ਕਹੂੰਗਾ ਤਰਸਯੋਗ ਨੇ, ਪਰ ਫਿਰ ਵੀ ਚੜ੍ਹਦੀ ਕਲਾ 'ਚ ਨੇ। ਸੋ ਇਹਦੇ 'ਚ ਤਾਂ ਇਹ ਹੁੰਦਾ ਵੀ ਇਦਾਂ ਦੀਆਂ ਜਿਹੜੀਆਂ ਆਪਾਂ ਕਹਿ ਦਈਏ ਵੀ ਦਿੱਕਤਾਂ ਨੇ ਪੰਜਾਬ ਨੂੰ ਸਾਹਮਣੇ, ਮਤਲਬ ਬਹੁਤ ਸਮੇਂ ਤੋਂ ਸਾਹਮਣਾ ਆਪਾਂ ਕਰਦੇ ਆ ਰਹੇ ਹਾਂ। ਪਰ ਨਾ ਇਹਦੇ ਵਿੱਚ ਸਭ ਤੋਂ ਵੱਡੀ ਜਿੱਦਾਂ ਆਪਾਂ ਸੰਸਥਾਵਾਂ ਦੀ ਗੱਲ ਕੀਤੀ ਹੈ ਹਨਾ, ਕਲਗੀਧਰ ਟਰਸਟ ਬੜੂ ਸਾਹਿਬ ਸੰਸਥਾ ਪਹਿਲੇ ਦਿਨ ਤੋਂ ਜਿਸ ਤਰੀਕੇ ਨਾਲ ਲੱਗੀ ਹੋਈ ਹੈ। ਜਦੋਂ ਨਾ ਇੱਕ ਗੱਲ ਕੀ ਹੁੰਦੀ ਹੈ, ਇਕੱਲਾ ਸਮਾਨ ਨਹੀਂ ਹੁੰਦਾ ਜੀ, ਜਦ ਨਾ ਇੱਕ ਬੈਠੇ ਬੰਦੇ ਨੂੰ ਜਿਹਦਾ ਕੋਈ ਸੰਪਰਕ ਨਹੀਂ, ਜਾ ਕੇ ਨਾ ਜਾਂ ਕੋਈ ਪੁੱਛਦਾ ਕੋਈ ਬੇਬੇ ਕੁਛ ਲੈਣਾ, ਕੁਛ ਬਾਪੂ ਲੈਣਾ, ਉਹ ਨਾ ਜਦ 2 ਮਿੰਟ ਨਾ ਕਿਸੇ ਨਾਲ ਗੱਲਾਂ ਕਰ ਲੈਂਦੇ ਨੇ, ਉਹ ਇੱਕ ਦਿਲ ਹੌਲਾ ਹੋ ਜਾਂਦਾ ਉਹਨਾਂ ਦਾ। ਸੋ ਇਹ ਸਭ ਤੋਂ ਵੱਡੀ ਗੱਲ ਕੀ ਹੈ ਕਿ ਦੁੱਖ ਸੁੱਖ ਦੇ ਸਾਂਝੀ ਹੋਣਾ। ਸੋ ਇਸ ਚੀਜ਼ ਦੇ ਵਿੱਚ ਜਿਹੜੀਆਂ ਸੰਸਥਾਵਾਂ ਨੇ ਬਹੁਤ ਵਧੀਆ।
ਮੈਨੂੰ ਲੱਗਦਾ ਵੀ ਹੜ੍ਹਾਂ ਨੇ ਗੱਲਾਂ ਬਾਤਾਂ ਦਾ ਰਾਬਤਾ ਵੀ ਬਾਈ ਤੋੜਤਾ ਆਪਸ ਦੇ ਵਿੱਚ ਜਿਹੜਾ ਹੁੰਦਾ ਸੀ ਗੱਲਾਂ ਬਾਤਾਂ, ਕਿਉਂਕਿ ਸਾਡੇ ਤਾਂ ਮੈਨੂੰ ਲੱਗਦਾ ਪਿੰਡਾਂ ਦੇ ਵਿੱਚ ਜੇ ਆਪਸ ਦੇ ਵਿੱਚ ਗੱਲਾਂ ਬਾਤਾਂ ਨਾ ਹੋਣ ਤਾਂ ਉਹਨਾਂ ਨੂੰ ਇਹਦਾ ਪਤਾ ਨਹੀਂ ਇੱਥੇ ਕਿਤੇ ਕੈਦ ਹੋਏ ਬੈਠੇ ਆ, ਉਹ ਵੀ ਸ਼ਾਇਦ ਤੋੜਤਾ ਸਾਰਾ।
ਨਹੀਂ, ਉਹ ਲੱਗ ਹੀ ਰਿਹਾ ਸੀਗਾ ਉਹਨਾਂ ਨੂੰ। ਈਵਨ ਉਹਨਾਂ ਦੇ ਜਿਹੜਾ ਕੁੱਤਾ ਸੀਗਾ ਬੰਦ, ਉਹ ਜਦੋਂ ਉਹਨਾਂ ਨੇ ਕੱਢਿਆ ਉਹ ਸਾਨੂੰ ਇੰਨਾ ਭੌਂਕਿਆ, ਉਹ ਫਿਰ ਮੈਂ ਇਹਨਾਂ ਨੂੰ ਹੱਸੀ ਜਾਂਦਾ, ਮੈਂ ਕਿਹਾ ਯਾਰ ਵੀ ਵਿਚਾਰਾ ਇਹ ਵੀ ਖਬਰਾਂ ਕਿੰਨੇ ਚਿਰ ਦਾ ਬੰਦ ਹੋਊਗਾ ਨਾ। ਤੇ ਹੁਣ ਉਹ ਬੀਬੀ ਹੋਣਾ ਸੀਗੀਆਂ, ਉਹ ਸਾਨੂੰ ਜਾਣ ਨਾ ਦੇਣ। ਹੁਣ ਵੀ ਜਦੋਂ ਅਸੀਂ ਆਏ ਆ ਉਦੋਂ ਵੀ ਉਹਨਾਂ ਨੂੰ ਐਂ ਸੀਗਾ ਵੀ ਹਜੇ ਅੱਧਾ ਘੰਟਾ ਬਹਿ ਜਾਣਾ, ਤੇ ਉਹ ਸਾਨੂੰ ਕੁੱਤਾ ਭੌਂਕਣ ਲੱਗ ਗਿਆ, ਅਸੀਂ ਕਿਹਾ ਚੱਲ ਹੁਣ ਅਸੀਂ ਜਾਂਦੇ ਹਾਂ। ਕਹਿੰਦੀ ਨਹੀਂ ਮੈਂ ਹਾਂ ਹਾਂ, ਉਹਨੇ ਵਿਚਾਰੀ ਨੇ ਉਹਨੂੰ ਫਿਰ ਡਾਂਗ ਨਾਲ ਫੇਰ ਅੰਦਰ ਬੰਦ ਕਰਿਆ।
ਜਿਵੇਂ ਕਹਿੰਦੇ ਵੀ ਢਿੱਡ ਹੌਲਾ ਕਰਦਾ।
ਕਹਿੰਦੀ ਨਹੀਂ ਤੁਸੀਂ ਬੈਠੋ, ਕਹਿੰਦੀ ਗੱਲ ਕਰੋ।
ਹਾਂ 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 ਹਾਂ
ਤੇ ਉਹ ਹੁੰਦਾ ਹੀ ਆ ਯਾਰ, ਵਿਚਾਰੇ ਇਕੱਲੇ ਬੈਠੇ ਨੇ ਉੱਥੇ ਨਾ।
ਤੇ ਨਾ ਬਾਕੀ ਜਸ ਬਈ ਮੈਂ ਕਹੂੰਗਾ ਸਰਜੀਤ ਵੀਰ ਜੀ ਨੇ ਕਲਗੀਧਰ ਟਰਸਟ ਬੜੂ ਸਾਹਿਬ ਤੋਂ ਨੇ, ਇਹਨਾਂ ਜਿੰਨੀਆਂ ਵੀ ਸੇਵਾਵਾਂ ਚੱਲ ਰਹੀਆਂ ਨੇ, ਇੱਕ ਵਾਰ ਤੁਹਾਨੂੰ ਸਾਰੀਆਂ ਲੋਕੇਸ਼ਨਾਂ ਬਾਰੇ ਜਾਣਕਾਰੀ ਦੇ ਦਿੰਦੇ ਨੇ ਤਾਂ ਕਿ ਹੋਰ ਵੀ ਜਿੰਨੇ ਸਾਡੇ ਭੈਣ ਭਰਾ, ਕਿਉਂਕਿ ਨਾ ਇੱਕ ਗੱਲ ਕੀ ਹੁੰਦੀ ਹੈ, ਦੇਖੋ ਸੇਵਾ ਕਰਨ ਲਈ ਹਰ ਬੰਦੇ ਦੀ ਇੱਛਾ ਹੁੰਦੀ ਹੈ, ਚਾਹੇ ਯਾਰ ਕੋਈ ਮੈਂ ਕਹੂੰਗਾ ਸੱਤ ਸਮੁੰਦਰੋਂ ਪਾਰ ਬੈਠਾ ਨਾ, ਉਹਨਾਂ ਦੇ ਅੰਦਰ ਨਾ ਚੀਜ਼ ਉੱਠਦੀ ਆ ਵੀ ਯਾਰ ਅਸੀਂ ਕਦ ਜਾ ਕੇ ਕਿਸੇ ਦੇ ਬਾਰ 'ਚ ਖੜ੍ਹ ਜਾਈਏ। ਹਜ਼ਾਰਾਂ ਫੋਨ ਆ ਰਹੇ ਨੇ, ਸੈਂਕੜੇ ਫੋਨ ਆ ਰਹੇ ਨੇ, ਹਰ ਬਾਈ ਕੋਲ ਸਵੇਰ ਦੀ ਕਾਲਾਂ ਚੱਲ ਰਹੀਆਂ ਨੇ, ਬਾਈ ਜੀ ਅਸੀਂ ਕੀ ਸੇਵਾ ਕਰੀਏ, ਕਿਵੇਂ ਸੇਵਾ ਕਰੀਏ, ਹੈ ਨਾ। ਕਰਨੀ ਹਰ ਬੰਦਾ ਚਾਹੁੰਦਾ ਹੈ, ਪਰੰਤੂ ਗੱਲ ਕੀ ਹੁੰਦੀ ਹੈ ਵੀ ਇੱਥੇ ਆ ਕੇ ਕਿਹਦੇ ਕੋਲ ਅਸੀਂ ਕੀ ਲੈ ਕੇ ਜਾਈਏ, ਕਿ ਇੱਕ ਘਰ ਕੋਲ ਇੱਕ ਵਾਰ ਰਾਸ਼ਨ ਗਿਆ ਕਿ 10 ਵਾਰ ਚਲੇ ਗਿਆ, ਸਾਨੂੰ ਨਹੀਂ ਪਤਾ ਹੁੰਦਾ। ਸੋ ਉਹਦੇ 'ਚ ਸਾਰਿਆਂ ਤੋਂ ਬੈਸਟ ਕੀ ਹੈ ਕਿ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ, ਹੁਣ ਸੜਕ ਦੇ ਉੱਪਰ ਜਿੱਥੇ ਆਪਾਂ ਜਸ ਖੜ੍ਹੇ ਆ, ਇਹ ਲਗਭਗ ਹਰੀਕੇ ਪੱਤਣ ਤੋਂ ਮੈਂ ਕਹੂੰਗਾ ਕਿ 18 ਤੋਂ 20 ਕਿਲੋਮੀਟਰ ਹੈ,
ਹਾਂ, 15 ਕੁ ਹੈਗਾ।
ਚਲੋ 15, ਹੁਣ ਅੱਧੇ ਘੰਟੇ ਦੀ ਵਾਟ ਹੈ ਨਾ।
ਹਾਂ, ਤੇ ਅੱਧੇ ਘੰਟੇ ਦੀ ਵਾਟ ਆ।
ਹੁਣ ਗੱਲ ਕੀ ਹੈ ਵੀ ਉੱਥੇ ਤੋਂ ਇੱਥੇ ਤੱਕ ਆਉਣ ਦਾ ਜਿਹੜਾ ਇੱਕ ਹੁੰਦਾ ਨਾ ਬੰਦਾ, ਮੋਸਟਲੀ ਕੀ ਹੁੰਦਾ, ਦਿੱਕਤ ਉੱਥੇ ਵੀ ਨੇ, ਉਹ ਬੰਦਾ ਰੋਡ ਦੇ ਨੇੜੇ ਨੇੜੇ ਜਿਹੜਾ ਸੇਵਾ ਵੀ ਕਰ ਜਾਂਦਾ ਹੈ, ਮੰਨ ਲਓ ਆਪਣੀ ਜੋ ਤਿਲ ਫੁੱਲ ਹੁੰਦਾ ਯੋਗਦਾਨ ਪਾ ਜਾਂਦਾ, ਪਰ ਜਿਹੜਾ ਅੰਦਰ ਜਦੋਂ ਡੈਪਥ ਦੇ ਵਿੱਚ ਜਾਂਦੇ ਹਾਂ ਤਾਂ ਉਹ ਬਹੁਤ ਜ਼ਿਆਦਾ, ਮੈਂ ਹੋਰ ਕਹੂੰਗਾ ਇੱਥੋਂ ਵੀ ਠੀਕ ਹੈ, ਇੱਥੋਂ ਅੱਗੇ 10 ਕਿਲੋਮੀਟਰ ਚਲੇ ਜਾਵਾਂਗੇ ਉੱਥੇ ਹੋਰ ਦਿੱਕਤਾਂ ਨੇ ਕਿ ਉੱਥੇ ਤੱਕ ਉਨੀ ਪਹੁੰਚ ਨਹੀਂ ਹੋ ਰਹੀ, ਸੇਵਾਦਾਰਾਂ ਦੀ ਕਮੀ ਹੈ, ਸੇਵਾਦਾਰ ਪਿੱਛੇ ਜਿਹੜਾ ਹੈਗਾ ਓਵਰ ਹੋਇਆ ਵਾ ਕੰਮ, ਅੱਗੇ ਅੱਗੇ ਘਟਦੇ ਜਾਂਦੇ ਨੇ। ਸੋ ਇਹ ਸਾਰਿਆਂ ਨੂੰ ਬੇਨਤੀ ਵੀ ਹੈ ਕਿ ਅੱਗੇ ਡੈਪਥ ਦੇ ਵਿੱਚ ਜਾਓ, ਜਿੰਨਾ ਵੀ ਇੱਕ ਜਿਹੜੀ ਮੈਂ ਗੱਲ ਕੀਤੀ ਹੈ ਕਿ ਆਪਾਂ ਨੂੰ ਨਹੀਂ ਪਤਾ ਹੁੰਦਾ। ਹੁਣ ਸੰਸਥਾਵਾਂ ਦਾ ਕੀ ਹੈ ਕਿ ਇੱਕ ਉਹਨਾਂ ਦਾ ਨਾ ਇੱਕ ਪੂਰਾ ਆਪਾਂ ਕਹਿ ਦਈਏ ਨੈਟਵਰਕ ਹੈ, ਸੇਵਾਦਾਰ ਨੇ, ਇੱਕ ਪੂਰਾ ਜਿਹੜਾ ਹੈਗਾ ਤਾਣਾ ਬਾਣਾ ਬਣਿਆ ਹੋਇਆ। ਸੋ ਉਹਦੇ 'ਚ ਫਾਇਦਾ ਕੀ ਹੁੰਦਾ ਕਿ ਕਿਸੇ ਘਰ ਦੇ ਵਿੱਚ ਇੱਕ ਵਾਰ ਰਾਸ਼ਨ ਚਲਿਆ ਗਿਆ, ਦੋ ਵਾਰ ਚਲਿਆ ਗਿਆ, ਉਹ ਇੱਕ ਮੈਪਿੰਗ ਹੋਈ ਵੀ ਹੁੰਦੀ ਹੈ ਕਿ ਇੱਥੇ ਅਸੀਂ ਆਹ ਚੀਜ਼ ਦੇਤੀ, ਇੱਥੇ ਨਹੀਂ। ਹੁਣ ਜੇਕਰ ਮੈਂ ਗੱਲ ਕਰਾਂ ਜਦੋਂ ਅਸੀਂ ਗਏ ਹਾਂ ਤਾਂ ਅਸੀਂ ਇੱਥੋਂ ਤੁਰਨ ਸਾਰ ਪਹਿਲਾਂ ਪਤਾ ਸੀ ਵੀ ਉਹ ਘਰ ਦੇਤਾ, ਉਹ ਘਰ ਰਾਸ਼ਨ ਪਹੁੰਚ ਗਿਆ, ਉਹ ਘਰ ਇਹ ਚੀਜ਼। ਹੁਣ ਬਲਕਾਰ ਦੀ ਗੱਲ ਕੀਤੀ ਹਰ ਬਾਈ ਨੇ, ਬਲਕਾਰ ਨੂੰ ਇਕੱਲੇ ਇਕੱਲੇ ਘਰ ਦੀ ਪਛਾਣ ਸੀ ਕਿ ਬਾਈ ਜੀ ਉਰੇ ਆਹ ਪਹੁੰਚ ਗਿਆ, ਉਰੇ ਆਹ ਪਹੁੰਚ ਗਿਆ, ਇੱਥੇ ਬਾਈ ਜੀ ਆਪਣੀ ਫੀਡ ਦੇ ਕੇ ਜਾਣੀ ਹੈ, ਇੱਥੇ ਆਪਾਂ ਆਹ ਚੀਜ਼ ਦੇ ਕੇ ਜਾਣੀ ਹੈ। ਇਹਦਾ ਕੀ ਫਾਇਦਾ ਹੁੰਦਾ ਕਿ ਇੱਕ ਨਾ ਮੰਨ ਲਓ ਇੱਕ ਇਕੁਅਲ ਵੰਡ ਹੈ ਜਿਹੜੀ ਉਹ ਹੋ ਜਾਂਦੀ ਹੈ, ਹਰ ਬੰਦੇ ਤੱਕ ਜਿਹੜੀ ਜ਼ਰੂਰਤ ਆ ਉਹ ਪਹੁੰਚ ਜਾਂਦੀ ਹੈ।
ਹੋ ਜਾਂਦੀ ਹੈ
ਸੋ ਜਿਹੜਾ ਵੀ ਆਪ ਇਕੱਲੇ ਕਰਨ ਦੀ ਜਗ੍ਹਾ ਤੇ ਸੰਸਥਾਵਾਂ ਕੋਲ ਆਓ, ਉਹਨਾਂ ਨਾਲ ਮਿਲ ਕੇ ਜਿਹੜੀ ਸੇਵਾ ਹੈ, ਇਹ ਨਹੀਂ ਹੈਗਾ ਵੀ ਕਿ ਠੀਕ ਹੈ ਗੱਲ ਵੀ ਆਪਾਂ ਕਿਸੇ ਨਾਲ ਆਪ ਆਓ, ਸਿਰਫ ਐਸੋਸੀਏਸ਼ਨ ਹੈ ਜਿਹੜੀ ਸੰਸਥਾਵਾਂ ਦੀ ਰੱਖੋ।
ਪਰ ਵੱਡੀ ਗੱਲ ਇਹ ਵੀ ਹੈ ਨਾ, ਕਿਉਂਕਿ ਹਾਲੇ ਤੱਕ ਪਹੁੰਚਿਆ ਵੀ ਬੋਟਸ ਰਾਹੀਂ ਜਾਂਦਾ, ਬੋਟਸ ਵੀ ਤਾਂ ਸੰਸਥਾਵਾਂ ਦੀਆਂ ਚੱਲ ਰਹੀਆਂ, ਨਹੀਂ ਤਾਂ ਤੁਹਾਨੂੰ ਕਿਤੇ ਜਾ ਕੇ ਉਤਾਰ ਕੇ ਜਾਣਾ ਪੈਣਾ, ਤਾਂ ਬੋਟਸ ਰਾਹੀਂ ਅੰਦਰ ਜਾਣ ਤੋਂ ਸੰਸਥਾਵਾਂ ਹੀ ਪਹੁੰਚਾਉਣਗੀਆਂ ਹਾਲ ਦੀ ਘੜੀ। ਹਾਂ
ਬਿਲਕੁਲ ਬਿਲਕੁਲ ਸੰਸਥਾ ਦੇਖੋ ਬੋਟਸ ਨੇ ਜਿਹੜੀਆਂ, ਕਿਉਂਕਿ ਗੱਲ ਕੀ ਹੁੰਦਾ ਕਿ ਇੰਡੀਵਿਜੂਅਲ ਬੰਦੇ ਲਈ ਚਾਹੇ ਉਹ ਕਿੰਨੀ ਉਹ ਸੇਵਾ ਕਰ ਸਕਦਾ, ਪਰ ਉਹਦੇ ਲਈ ਬਹੁਤ ਮੁਸ਼ਕਲ ਹੁੰਦਾ ਹੈ ਕਿ ਮੈਂ ਯਾਰ ਬੋਟ ਅਰੇਂਜ ਕਰਨੀ ਹੈ, ਮੈਂ ਹੋਰ ਚੀਜ਼ਾਂ ਕਰਨੀਆਂ ਨੇ। ਸੋ ਇੱਥੇ ਚੱਲ ਰਹੀਆਂ ਨੇ। ਜੇਕਰ ਆਪਾਂ ਜਿਵੇਂ ਹੁਣ ਬੜੂ ਸਾਹਿਬ ਸੰਸਥਾ ਦੀ ਗੱਲ ਕੀਤੀ ਹੈ ਤਾਂ 8 ਤੋਂ 10 ਜਗ੍ਹਾ ਦੇ ਉੱਪਰ ਜਿਹੜੇ ਕੈਂਪ ਨੇ ਉਹ ਲੱਗੇ ਹੋਏ ਨੇ, ਕਰੀਬ 10 ਤੋਂ ਜ਼ਿਆਦਾ ਬੋਟਸ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ। ਉਹ ਸਰਜੀਤ ਵੀਰ ਜੀ ਤੁਹਾਨੂੰ ਲੋਕੇਸ਼ਨਸ ਉਹ ਸਾਰੀਆਂ ਚੀਜ਼ਾਂ ਦੱਸ ਦਿੰਦੇ ਨੇ। ਸੋ ਜਿਹੜੇ ਵੀ ਭੈਣ ਭਰਾ ਨੇ ਕੋਈ ਵੀ ਸੇਵਾ ਕਰਨੀ ਹੈ, ਹੋਰ ਵੀ ਜਿੰਨੀਆਂ ਸੰਸਥਾਵਾਂ ਨੇ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਹੈਗਾ ਉਹਨਾਂ ਦੇ ਨਾਲ ਐਸੋਸੀਏਟ ਹੋ ਕੇ ਸੇਵਾ ਕਰੋ। ਦੂਜੀ ਗੱਲ ਕੱਲੀ ਕਿ ਆ ਨਾ ਹੁਣ ਕਾਹਲੀ ਨਾ ਕਰਿਓ ਕਿ ਯਾਰ ਮੈਂ ਕੱਲ੍ਹ ਨੂੰ ਇਹ ਸੇਵਾ ਲੈ ਜਾ, ਮੈਂ ਪਰਸੋਂ ਨੂੰ ਇਹ ਸੇਵਾ ਲੈ ਜਾ। ਅਸੀਂ ਇੱਕ ਘਰ 'ਚ ਮਤਲਬ ਬੈਠੇ ਸੀ, ਉਹਨਾਂ ਨੇ ਸਿੰਘ ਸਾਹਿਬ ਨੇ ਸਾਨੂੰ ਦੱਸਿਆ, ਕਹਿੰਦੇ ਵੀ 2023 ਦੇ ਵਿੱਚ 60 ਦਿਨ ਬਾਅਦ ਸਾਡਾ ਵਿਹੜਾ ਸੁੱਕਿਆ ਸੀ।
2 ਮਹੀਨਿਆਂ ਬਾਅਦ।
2 ਮਹੀਨਿਆਂ ਬਾਅਦ, 60 ਦਿਨ ਬਾਅਦ ਕਹਿੰਦੇ ਵੀ ਸਾਡੇ ਜਿਹੜੀ ਖੇਤ ਉਹ ਸੁੱਕਿਆ ਸੀ। ਸੋ ਇਸ ਵਾਰ ਪਾਣੀ ਉਦੋਂ ਜ਼ਿਆਦਾ ਹੈ, ਤਾਂ ਇਹ ਕੋਈ ਇੱਕ ਦਿਨ ਦਾ ਨਹੀਂ, ਇਹ 2 ਮਹੀਨੇ, 2.5 ਮਹੀਨੇ, 3 ਮਹੀਨੇ, ਪਤਾ ਨਹੀਂ।
ਲੰਬਾ ਚੱਲੂਗਾ।
ਹੁਣ ਪਾਣੀ ਅਜੇ ਦੇਖੋ ਮਾਧੋਪੁਰ ਟੁੱਟ ਗਿਆ ਜਿਹੜਾ ਹੈਗਾ। ਹੁਣ ਗੱਲ ਕੀ ਹੈ, ਠੀਕ ਹੈ ਪਾਣੀ ਦਾ ਵਹਾਅ ਉਨਾ ਹੀ ਹੈ, ਪਰੰਤੂ ਕਿੱਥੇ ਤਾਂ ਉਹ ਜਿਹੜਾ ਬੰਦ ਕਰਕੇ ਇੱਕ ਲੈਵਲ ਤੇ ਆ ਕੇ ਪਾਣੀ ਰੋਕ ਲੈਣਾ ਸੀ ਨਾ, ਹੁਣ ਪਾਣੀ ਨਹੀਂ ਰੁਕਣਾ ਹੈਗਾ, ਹੁਣ ਤਾਂ ਉਹਨੇ ਖਾਲੀ ਹੋ ਕੇ ਰੁਕਣਾ। ਸੋ ਇਹ ਲੰਬਾ ਇੱਕ ਵਿਉਂਤਬੰਦੀ ਕਰਕੇ ਸਲੋਲੀ ਸਲੋਲੀ ਚੱਲ ਕੇ ਤਾਂ ਕਿ ਇਹਨਾਂ ਨੂੰ ਜ਼ਮੀਨਾਂ ਬੱਤਰ।
ਪੈਣੀਆਂ
ਹੁਣ ਮੰਨ ਕੇ ਚਲੋ ਇੱਥੇ ਸਭ ਤੋਂ ਵੱਡੀ ਸੇਵਾ ਜਿਹੜੀ ਹੈਗੀ ਹੈ ਕਿ ਜਦੋਂ ਪਾਣੀ ਸੁੱਕ ਗਿਆ, ਕਿਤੇ ਰੇਤ ਹੈ, ਜ਼ਮੀਨਾਂ ਪੱਧਰ ਕਰਨੀਆਂ, ਅਗਲੀ ਬਿਜਾਈ ਕਰਾਉਣੀ, ਕਿਉਂਕਿ ਸਰਕਾਰਾਂ ਤੇ ਕੋਈ ਆਸ ਨਹੀਂ ਹੈਗੀ। ਸੋ ਇੱਕ ਲੰਬਾ ਚੱਲਣਾ ਹੈ, ਇਹਦੇ 'ਚ ਨਾ ਉਸੇ ਅਕੋਰਡਿੰਗ ਆਪਣੀ ਵਿਉਂਤਬੰਦੀ ਕਰੋ, ਆਪਸ 'ਚ ਰਲ ਮਿਲ ਕੇ ਜਿਹੜਾ ਹੈਗਾ ਕੋਈ ਅੱਜ ਸੇਵਾ ਕਰ ਰਿਹਾ, ਕੋਈ ਮਹੀਨੇ ਤੱਕ ਕਰੇ, ਕੋਈ 20 ਦਿਨ ਤੱਕ ਕਰੇ, ਕੋਈ 2 ਮਹੀਨੇ ਤੱਕ ਕਰੇ, ਤਾਂ ਉਹਨਾਂ ਕੁ ਆਪਣਾ ਜਿਹੜਾ ਹੈਗਾ ਸੇਵਿੰਗ ਰੱਖੋ, ਆਪਣਾ ਇਕੱਠਾ ਕਰ ਲਓ ਜੋ ਆਪਾਂ ਕੱਢਣਾ ਚਾਹੁੰਦੇ ਹਾਂ, ਹਨਾ। ਸੋ ਜਿੱਥੇ ਜਿੱਥੇ ਬਾਕੀ ਕੈਂਪ ਚੱਲ ਰਹੇ ਨੇ, ਸਰਜੀਤ ਬਾਈ ਤੁਹਾਨੂੰ ਸਾਰਾ ਦੱਸ ਦਿੰਦੇ ਨੇ, ਤਾਂ ਉਹਦੇ ਅਕੋਰਡਿੰਗ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚ ਕੇ ਆਪਣੀਆਂ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਉਹ ਨਿਭਾਓ।
ਜੀ ਜੀ ਜੀ। ਕਲਗੀਧਰ ਟਰਸਟ ਬੜੂ ਸਾਹਿਬ ਦੀਆਂ ਸੇਵਾਵਾਂ ਕਿੱਥੇ ਕਿੱਥੇ ਜਿਹੜੀਆਂ ਨੇ ਚੱਲ ਰਹੀਆਂ ਨੇ?
ਵੀਰ ਜੀ, ਸੰਸਥਾ ਵੱਲੋਂ ਜਿਹੜੀ ਸੇਵਾਵਾਂ ਚੱਲ ਰਹੀਆਂ, ਗੁਰਦਾਸਪੁਰ ਹੋ ਗਿਆ, ਰਮਦਾਸ ਹੋ ਗਿਆ, ਹਰੀਕੇ ਪੱਤਣ ਹੋ ਗਿਆ, ਅੱਗੇ ਫਿਰੋਜ਼ਪੁਰ ਹੋ ਗਿਆ, ਉਸ ਤੋਂ ਬਾਅਦ 'ਚ ਅੱਗੇ ਹੋਰ ਤਿਆਰੀ ਹੈ। ਜਿੱਧਰ ਜਿੱਧਰ ਪਾਣੀ ਦਾ ਵਹਾਅ ਜਾ ਰਿਹਾ, ਉੱਧਰ ਉੱਧਰ ਸੇਵਾਵਾਂ ਸਾਰੇ ਸੰਸਥਾ ਵੱਲੋਂ ਚੱਲ ਰਹੀਆਂ ਨੇ। ਬੇਨਤੀ ਜਿਹੜੀ ਬਾਈ ਉਹਨਾਂ ਨੇ ਕੀਤੀ ਹੈ ਕਿ ਅੱਜ ਤੋਂ 5-7 ਦਿਨ 10 ਦਿਨ ਬਾਅਦ ਜਿਹੜੀ ਲੋੜ ਪੈਣੀ ਹੈ, ਉਹ ਮੈਡੀਕਲ ਦੀ ਜਾਂ ਮੇਨਟੇਨੈਂਸ ਦੀ ਜਾਂ ਪਲੰਬਰਿੰਗ ਦੀ, ਘਰਾਂ ਦੇ ਵਿੱਚ ਕਿਸੇ ਦਾ ਘਰ ਟੁੱਟ ਗਿਆ ਤਾਂ ਟੂਟੀ ਹਿੱਲ ਗਈ, ਕੁਛ ਵੀ, ਉਹ ਚੀਜ਼ਾਂ ਦੀ ਲੋੜ ਪੈਣੀ ਹੈ।
ਹੂੰ
ਲੋਕਾਂ ਦੇ ਬਈ ਨੀਚੇ ਗੱਦੇ ਤੱਕ ਪਾਣੀ ਤੱਕ ਸਾਰਾ ਪਾਣੀ ਫਿਰਿਆ ਹੈ, ਉਦੋਂ ਲੋੜ ਪੈਣੀ ਹੈ।
ਹੂੰ
ਉਦੋਂ ਆਪਾਂ ਸਾਰੇ ਇਕੱਠੇ ਹੋ ਕੇ ਤੇ ਸੰਸਥਾ ਦੇ ਨਾਲ ਰਲ ਕੇ, ਸੰਸਥਾਵਾਂ ਹੋਰ ਵੀ ਨੇ, ਉਹਨਾਂ ਨਾਲ ਰਲ ਕੇ ਇਸ ਸੇਵਾ ਦੇ ਵਿੱਚ ਆਪਾਂ ਇਨਸਾਨੀਅਤ ਦੇ।
ਹੁਣ ਦੀ ਜੇ ਗੱਲ ਕਰੀਏ, ਕੋਈ ਸਾਨੂੰ ਵੀ ਫੋਨ ਕਾਲਸ ਆਉਂਦੀਆਂ ਨੇ, ਇਹੀ ਗੱਲ ਹੁੰਦੀ ਹੈ ਕਿ ਬਾਈ ਕੀ ਲਿਆਈਏ, ਬਾਈ ਕਿੱਥੇ ਜਾਈਏ, ਬਾਈ ਕਿੱਥੇ ਸਹੀ ਸਾਡੀ ਸੇਵਾ ਪਹੁੰਚੂਗੀ, ਕੀ ਲਿਆਈਏ, ਮਤਲਬ ਕਿਹੜੀ ਕਿਹੜੀਆਂ ਚੀਜ਼ਾਂ ਦੀ ਹਾਲ ਦੀ ਘੜੀ ਜ਼ਰੂਰਤ ਹੈ।
ਹੁਣ ਬਈ ਸਭ ਤੋਂ ਵੱਡੀ ਜ਼ਿਆਦਾ ਜ਼ਰੂਰਤ ਕਿਸ਼ਤੀਆਂ ਦੀ, ਸੇਵਾਦਾਰਾਂ ਦੀ, ਤਰਪਾਲਾਂ ਦੀ, ਹੈ ਨਾ ਜੀ, ਤੇ ਜਿਹੜੇ ਘਰਾਂ ਤੱਕ ਜਾ ਕੇ ਉਹ ਚੀਜ਼ਾਂ ਪਹੁੰਚਾਈਆਂ ਜਾਣ, ਇਹ ਚੀਜ਼ਾਂ ਦੀ ਜ਼ਿਆਦਾ ਜ਼ਰੂਰਤ ਆ।
ਹੂੰ ਹੂੰ ਪਹੁੰਚਾ ਸਕਣ। ਕਿਸ਼ਤੀਆਂ ਦੀ, ਮਤਲਬ ਮੇਨਲੀ ਗੱਲ ਕਿਸ਼ਤੀਆਂ ਜ਼ਿਆਦਾ ਜ਼ਰੂਰਤ।
ਹਾਂਜੀ ਹਾਂਜੀ, ਇਹ ਜ਼ਿਆਦਾ ਜ਼ਰੂਰਤ ਜ਼ਿਆਦਾ ਆ ਬਈ।
ਹਾਂ। ਜੀ।